ਕੱਚੀ ਉਮਰੇ ਪੈ ਗਈ ਯਾਰੀ, ਕਹਿੰਦੇ ਇਸ਼ਕ ਹੈ ਬੁਰੀ ਬਿਮਾਰੀ। ਕੱਚੀ ਉਮਰੇ ਪੈ ਗਈ ਯਾਰੀ, ਕਹਿੰਦੇ ਇਸ਼ਕ ਹੈ ਬੁਰੀ ਬਿਮਾਰੀ। ਕੱਚੀ ਉਮਰੇ ਪੈ ਗਈ ਯਾਰੀ, ਕਹਿੰਦੇ ਇਸ਼ਕ ਹੈ ਬੁਰੀ ਬਿਮਾਰੀ। ਡਾਢੀ ਇੰਤਜ਼ਾਰ ਦੀ ਆਰੀ, ਮੇਰੀ ਗਈ ਦਿਹਾੜੀ ਸਾਰੀ। ਧੁੱਪੇ ਆਸ਼ਿਕਾਂ ਦੇ ਸਿਵੇ ਵਾਂਗੂ ਮੱਚਦਾ ਰਿਹਾ। ਨੀ ਮੈਂ ਬੱਸਾਂ ਲੁਧਿਆਣੇ ਦੀਆਂ ਤੱਕਦਾ ਰਿਹਾ, ਨੀ ਮੈਂ ਬੱਸਾਂ ਲੁਧਿਆਣੇ ਦੀਆਂ ਤੱਕਦਾ ਰਿਹਾ। ਕਹਿੰਦੇ ਯਾਰ ਦੇ ਮਿਲਾਪਾਂ ਨਾਲੋਂ ਚੰਗੀਆਂ ਉਡੀਕਾਂ, ਪਲ ਪਿਆਰ ਦੇ ਹੰਢਾਈਏ ਰੱਬ ਦੇਵੇ ਜੇ ਤੌਫੀਕਾਂ। ਪਲ ਪਿਆਰ ਦੇ ਹੰਢਾਈਏ ਰੱਬ ਦੇਵੇ ਜੇ ਤੌਫੀਕਾਂ। ਕਹਿੰਦੇ ਯਾਰ ਦੇ ਮਿਲਾਪਾਂ ਨਾਲੋਂ ਚੰਗੀਆਂ ਉਡੀਕਾਂ, ਪਲ ਪਿਆਰ ਦੇ ਹੰਢਾਈਏ ਰੱਬ ਦੇਵੇ ਜੇ ਤੌਫੀਕਾਂ। ਇਸੇ ਗੱਲ ਨੂੰ ਬੰਨ੍ਹ ਕੇ ਪੱਲੇ ਫੱਕਰ ਮਿਲਣ ਯਾਰ ਨੂੰ ਚੱਲੇ। ਗੱਲ ਨੂੰ ਬੰਨ੍ਹ ਕੇ ਪੱਲੇ ਫੱਕਰ ਮਿਲਣ ਯਾਰ ਨੂੰ ਚੱਲੇ। ਸਰਨਾ ਪੈ ਗਿਆ ਕੱਲਮ ਕੱਲੇ, ਸਿੱਲ੍ਹੇ ਨੈਣਾਂ ਵੱਲ ਵੇਖ ਵੇਖ ਹੱਸਦਾ ਰਿਹਾ। ਨੀ ਮੈਂ ਬੱਸਾਂ ਲੁਧਿਆਣੇ ਦੀਆਂ ਤੱਕਦਾ ਰਿਹਾ, ਨੀ ਮੈਂ ਬੱਸਾਂ ਲੁਧਿਆਣੇ ਦੀਆਂ ਤੱਕਦਾ ਰਿਹਾ। ਕਦੇ ਵੇਖਾਂ ਤੇਰੀ ਫੋਟੋ, ਕਦੇ ਚੁੰਮ ਲਾਂ ਰੁਮਾਲ, ਤੇਰੀ ਦੀਦ ਬਾਝੋਂ ਸੱਜਣਾ ਦਾ ਹੋਇਆ ਬੁਰਾ ਹਾਲ। ਤੇਰੀ ਦੀਦ ਬਾਝੋਂ ਸੱਜਣਾ ਦਾ ਹੋਇਆ ਬੁਰਾ ਹਾਲ। ਕਦੇ ਵੇਖਾਂ ਤੇਰੀ ਫੋਟੋ, ਕਦੇ ਚੁੰਮ ਲਾਂ ਰੁਮਾਲ, ਤੇਰੀ ਦੀਦ ਬਾਝੋਂ ਸੱਜਣਾ ਦਾ ਹੋਇਆ ਬੁਰਾ ਹਾਲ। ਦਿਲ ਨੂੰ ਲੱਗ ਗਈ ਉੱਬਲ ਚਿੱਤੀ, ਭੈੜਾ ਦਿਨ ਵੀ ਪਾ ਗਿਆ ਵਿੱਥੀ। ਲੱਗ ਗਈ ਉੱਬਲ ਚਿੱਤੀ, ਭੈੜਾ ਦਿਨ ਵੀ ਪਾ ਗਿਆ ਵਿੱਥੀ। ਲੱਗਦਾ ਹਾਰ ਗਏ ਬਾਜ਼ੀ ਜਿੱਤੀ, ਯਾਦਾਂ ਤੇਰੀਆਂ ਦਾ ਨੂਰ ਹੈ ਵਸਦਾ ਰਿਹਾ। ਨੀ ਮੈਂ ਬੱਸਾਂ ਲੁਧਿਆਣੇ ਦੀਆਂ ਤੱਕਦਾ ਰਿਹਾ, ਨੀ ਮੈਂ ਬੱਸਾਂ ਲੁਧਿਆਣੇ ਦੀਆਂ ਤੱਕਦਾ ਰਿਹਾ।
ਦਿਲ ਨੇ ਹੋਸ਼ ਸੰਭਾਲੀ, ਇਸ਼ਕੇ ਰੰਗ ਵਖਾਇਆ, ਜਾਦੂ ਹੁਸਨਾ ਨੇ ਪਾਏ ਸਾਨੂੰ ਮਾਰ ਨੀ ਮੁਕਾਇਆ, ਜਾਦੂ ਹੁਸਨਾ ਨੇ ਪਾਏ ਸਾਨੂੰ ਮਾਰ ਨੀ ਮੁਕਾਇਆ। ਦਿਲ ਨੇ ਹੋਸ਼ ਸੰਭਾਲੀ, ਇਸ਼ਕੇ ਰੰਗ ਵਖਾਇਆ, ਜਾਦੂ ਹੁਸਨਾ ਨੇ ਪਾਏ ਸਾਨੂੰ ਮਾਰ ਨੀ ਮੁਕਾਇਆ। ਅੱਖਾਂ ਦੇ ਨਾਲ ਮਿਲੀਆਂ ਅੱਖਾਂ, ਪਿਆਰ ਸਾਡਾ ਰੱਬ ਦੀਆਂ ਰੱਖਾਂ। ਅੱਖਾਂ ਦੇ ਨਾਲ ਮਿਲੀਆਂ ਅੱਖਾਂ, ਪਿਆਰ ਸਾਡਾ ਰੱਬ ਦੀਆਂ ਰੱਖਾਂ। ਤੂੰ ਮਿਲੀ ਤੇ ਮਿਲ ਗਿਆ ਲੱਖਾਂ, ਤੇਰਾ ਹੋ ਗਿਆ ਨਾ ਹੋਰ ਕਿਸੇ ਪੱਖ ਦਾ ਰਿਹਾ। ਨੀ ਮੈਂ ਬੱਸਾਂ ਲੁਧਿਆਣੇ ਦੀਆਂ ਤੱਕਦਾ ਰਿਹਾ, ਨੀ ਮੈਂ ਬੱਸਾਂ ਲੁਧਿਆਣੇ ਦੀਆਂ ਤੱਕਦਾ ਰਿਹਾ। ਨਾਲੇ ਗੁੱਸਾ ਜਿਹਾ ਆਵੇ, ਨਾਲੇ ਆਉਂਦਾ ਪਿਆਰ, ਹਾੜ ਦੀਆਂ ਧੁੱਪਾਂ ਤੋਂ ਵੀ ਤੇਰਾ ਸੋਹਣਾ ਇੰਤਜ਼ਾਰ, ਹਾੜ ਦੀਆਂ ਧੁੱਪਾਂ ਤੋਂ ਵੀ ਤੇਰਾ ਸੋਹਣਾ ਇੰਤਜ਼ਾਰ। ਨਾਲੇ ਗੁੱਸਾ ਜਿਹਾ ਆਵੇ, ਨਾਲੇ ਆਉਂਦਾ ਪਿਆਰ, ਹਾੜ ਦੀਆਂ ਧੁੱਪਾਂ ਤੋਂ ਵੀ ਤੇਰਾ ਸੋਹਣਾ ਇੰਤਜ਼ਾਰ। ਨੀ ਤੂੰ ਇਹ ਕੀ ਕਹਿਰ ਕਮਾਇਆ, ਸਾਨੂੰ ਜੀਂਦਿਆਂ ਮਾਰ ਮੁਕਾਇਆ। ਇਹ ਕੀ ਕਹਿਰ ਕਮਾਇਆ, ਸਾਨੂੰ ਜੀਂਦਿਆਂ ਮਾਰ ਮੁਕਾਇਆ। ਤੇਰਾ ਖਬਰ ਪਤਾ ਨਾ ਆਇਆ, ਘਰ ਮੁੜਿਆ ਤਵਾੜੀ ਨਹੀਂਓ ਕੱਖ ਦਾ ਰਿਹਾ। ਨੀ ਮੈਂ ਬੱਸਾਂ ਲੁਧਿਆਣੇ ਦੀਆਂ ਤੱਕਦਾ ਰਿਹਾ, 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 ਨੀ ਮੈਂ ਬੱਸਾਂ ਲੁਧਿਆਣੇ ਦੀਆਂ ਤੱਕਦਾ ਰਿਹਾ।
ਤੇ ਆਪਣੇ ਵੱਲੋਂ ਆਪ ਸਭ ਨੂੰ ਜੀ ਆਇਆਂ ਆਖਦਾ ਹਾਂ। ਸਾਡੀ ਮਹਿਫਿਲ ਰੌਣਕ ਭਰੀ ਤੁਹਾਡੇ ਨਾਲ ਅਤੇ ਤੁਹਾਡੇ ਸਹਿਯੋਗ ਨਾਲ ਹੀ ਹੋ ਸਕਦੀ ਹੈ। ਸਾਡਾ ਕਲੱਬ ਚਿੰਨ੍ਹ ਪੀ, ਚਾਰ ਅੱਖਰ ਪੀਸ, ਪ੍ਰੋਗਰੈਸ, ਪ੍ਰੋਸਪੈਰਿਟੀ ਅਤੇ ਪਲੇਜ਼ਰ ਤੋਂ ਬਣਿਆ ਹੈ। ਭਾਵ ਸਾਡੀ ਇਹ ਸੰਸਥਾ ਅਮਨ, ਪ੍ਰਗਤੀ, ਸਦਭਾਵਨਾ ਅਤੇ ਖੁਸ਼ਹਾਲੀ ਦੀ ਕਾਮਨਾ ਜਾਂ ਇੱਛਾ ਹੀ ਨਹੀਂ ਰੱਖਦੀ, ਸਗੋਂ ਇਸ ਨੂੰ ਅਮਲੀ ਜਾਮਾ ਪਹਿਨਾਉਣ ਲਈ ਦ੍ਰਿੜ ਨਿਸ਼ਚੇ ਨਾਲ ਅਗਾਂਹ ਵਧ ਰਹੀ ਹੈ। ਅੱਜ ਦੇ ਪੰਜਾਬੀ ਗੀਤਾਂ ਦੇ ਨਾਇਕ ਸ੍ਰੀ ਹੰਸ ਰਾਜ ਜੀ ਹੰਸ ਪਿੱਛੇ ਆਪਣੇ ਸਾਥੀਆਂ ਨਾਲ ਪਹੁੰਚ ਚੁੱਕੇ ਹਨ ਅਤੇ ਸਾਡੇ ਅੱਜ ਦੇ ਮੁੱਖ ਮਹਿਮਾਨ ਸ੍ਰੀ ਆਰ.ਪੀ. ਸਹਿਗਲ, ਪ੍ਰੈਜ਼ੀਡੈਂਟ, ਰੋਟਰੀ ਕਲੱਬ ਮੋਹਾਲੀ ਵੀ ਮੌਜੂਦ ਹਨ। ਉਹਨਾਂ ਦੇ ਹੌਸਲਾ ਅਫਜ਼ਾਈ ਦੇ ਸ਼ਬਦਾਂ ਦੇ ਨਾਲ ਇਹ ਪ੍ਰੋਗਰਾਮ ਦੀ ਸ਼ੁਰੂਆਤ ਹੋਏਗੀ ਅਤੇ ਇਸ ਤੋਂ ਬਾਅਦ Sanjeevan Singh, ਚੀਫ ਜਨਰਲ ਸਕੱਤਰ ਕਲੱਬ ਦੇ, ਰਿਪੋਰਟ ਪੇਸ਼ ਕਰਨਗੇ। ਮੈਂ ਮਾਨਯੋਗ ਸ੍ਰੀ ਆਰ.ਪੀ. ਸਹਿਗਲ ਨੂੰ ਬੇਨਤੀ ਕਰਾਂਗਾ ਕਿ ਉਹ ਸ਼ਮਾ ਰੋਸ਼ਨ ਕਰਕੇ ਆਪਣੇ ਵਿਚਾਰ ਰੱਖਣ।
ਕੋਈ ਬਹੁਤ, ਇੱਕ ਲਾਈਟ ਬਹੁਤ ਹੈ, ਬੰਦ ਕਰੋ।
Thank you ਜੀ। ਅੱਜ ਦੇ ਕਾਰਜਕ੍ਰਮ ਵਿੱਚ ਆਏ ਹੋਏ ਮਹਿਮਾਨੋ, ਮੈਂ ਇਸ ਮਾਹੌਲ ਨੂੰ ਦੇਖ ਕੇ ਇਹ ਕਹਿਣਾ ਚਾਹੁੰਦਾ ਸੀ ਕਿ ਜਿਹੜਾ ਸਾਡੇ ਸਟੇਟ ਵਿੱਚ ਅੱਜ ਮਾਹੌਲ ਬਣਿਆ ਹੈ ਅਸ਼ਾਂਤੀ ਦਾ, ਦੁੱਖ ਦਾ, ਉਸ ਮਾਹੌਲ ਵਿੱਚ ਇਹ ਨੌਜਵਾਨ ਪੀ ਕਲੱਬ ਦੇ ਸਦੱਸਿਆ ਜਿਸ ਤਰ੍ਹਾਂ ਦੇ ਕਾਰਜ ਕਰ ਰਹੇ ਨੇ, ਜਿਸ ਤਰ੍ਹਾਂ ਦੇ ਪ੍ਰੋਗਰਾਮ ਕਰ ਰਹੇ ਹੈ, ਜਿਸ ਤਰ੍ਹਾਂ ਦੇ ਪ੍ਰੋਜੈਕਟ ਕਰ ਰਹੇ ਹੈ, ਉਹ ਸੱਚਮੁੱਚ ਪ੍ਰਸ਼ੰਸਾ ਲਾਇਕ ਹੈਗੇ।
ਇਹਨਾਂ ਨੇ ਸਾਰੇ ਸਾਲ ਵਿੱਚ ਜਿੰਨੇ ਵੀ ਕੰਮ ਕੀਤੇ ਹੈ, ਉਹ ਕਮਿਊਨਿਟੀ, ਦੁਖੀ ਲੋਕਾਂ ਦੀ ਜ਼ਰੂਰਤਾਂ ਪੂਰੀ ਕਰਨ ਤੇ ਗਰੀਬਾਂ ਦੀ ਮਦਦ ਕਰਨ ਵਾਸਤੇ ਕੀਤੇ ਹਨ। ਮੇਰਾ ਸੰਬੰਧ ਰੋਟਰੀ ਕਲੱਬ ਨਾਲ ਹੈਗਾ ਤੇ ਸਾਡਾ ਵੀ ਕਹਿਣਾ ਹੈ ਕਿ ਸੈਲਫ ਤੋਂ ਸਰਵਿਸ ਉੱਪਰ ਮੰਨੀ ਜਾਏ, ਆਪਣੇ ਆਪ ਤੋਂ ਵੀ ਦੂਜੇ ਦੀ ਸੇਵਾ ਨੂੰ ਪ੍ਰਾਥਮਿਕਤਾ ਦਿੱਤੀ ਜਾਵੇ। ਇਸ ਮਾਹੌਲ ਵਿੱਚ ਵੀ ਸ਼ਾਂਤੀ, ਪ੍ਰਗਤੀ ਤੇ ਖੁਸ਼ਹਾਲੀ ਦਾ ਨਾਰਾ ਦਿੱਤਾ ਹੈ ਤੇ ਕਰਕੇ ਵੀ ਦਿਖਾਇਆ ਹੈ। ਉਸ ਵਾਸਤੇ ਇਹਨਾਂ ਦੀ ਤਾਰੀਫ ਜ਼ਰੂਰ ਕਰਨੀ ਚਾਹੀਦੀ ਹੈ। ਇਹਨਾਂ ਨੇ ਦਸਵੇਂ ਗੁਰੂ ਮਹਾਰਾਜ ਦੇ ਉਸ ਕਹਿਣੇ ਨੂੰ ਵੀ ਕਰਕੇ ਦਿਖਾਇਆ ਹੈ ਕਿ ਗਰੀਬਾਂ ਦਾ ਮੂੰਹ ਵੀ ਗੁਰੂ ਦੀ ਗੋਲਕ ਹੈਗੀ। ਇਹਨਾਂ ਨੇ ਮਦਰ ਟੈਰੇਸਾ ਦੇ ਉਸ ਕਹਿਣੇ ਨੂੰ ਵੀ ਅਪਣਾਇਆ ਹੈ ਕਿ ਜੋ ਵੀ ਸੇਵਾ ਗਰੀਬ ਦੀ ਕਰਦੇ ਹਾਂ, ਉਹ ਸਿੱਧੇ ਭਗਵਾਨ ਦੀ ਸੇਵਾ ਦੇ ਬਰਾਬਰ ਹੈਗੀ। ਮੈਂ ਮੋਹਾਲੀ ਦੇ ਜਨਤਾ ਨੂੰ ਖਾਸ ਤੌਰ ਤੇ ਕਹਿਣਾ ਚਾਹੁੰਦਾ ਸੀ ਕਿ ਪੀ ਕਲੱਬ ਤੇ ਰੋਟਰੀ ਕਲੱਬ ਜਿਸ ਤਰ੍ਹਾਂ ਦੀ ਕਈ ਸੰਸਥਾਵਾਂ ਹੈਗੀਆਂ, ਜਿਹੜੀ ਕਮਿਊਨਿਟੀ ਦੀ ਸਰਵਿਸ, ਉੱਥੇ ਦੀ ਜ਼ਰੂਰਤਾਂ ਨੂੰ ਪੂਰਾ ਕਰਨ ਵਾਸਤੇ ਕੰਮ ਕਰਨਾ ਚਾਹੁੰਦੀਆਂ, ਪਰ ਉੱਥੇ ਦੀ ਜਨਤਾ ਦਾ ਸਹਿਯੋਗ ਚਾਹੀਦਾ ਹੈਗਾ। ਅੱਜ ਇਸ ਵਿਸ਼ੇ ਤੇ ਮੈਂ ਜ਼ਿਆਦਾ ਨਹੀਂ ਕਹਿਣਾ ਚਾਹਾਂਗਾ, ਕਿਉਂਕਿ ਅੱਜ ਦੀ ਸ਼ਾਮ ਦੇ ਜਿਨ ਸਿਤਾਰੇ ਦੀ ਗੱਲ ਸੁਣਨ ਜਾਂ ਗਾਣਾ ਸੁਣਨ ਵਾਸਤੇ ਤੁਸੀਂ ਬੇਤਾਬ ਹੈਗੇ, ਉਨਾ ਹੀ ਮੈਂ ਵੀ। ਉਸ ਕਮਿਊਨਿਟੀ ਦੇ ਸਾਰੇ ਮੈਂਬਰ ਉਹਨਾਂ ਨੂੰ ਸਹਿਯੋਗ ਦੇਣ, ਉਹਨਾਂ ਦਾ ਦਿਲ ਉੱਚਾ ਕਰਨ। ਮੈਂ ਪੀ ਕਲੱਬ ਦੇ ਸਦੱਸਿਆਂ ਦਾ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਮੈਨੂੰ ਇਹ ਮੌਕਾ ਦਿੱਤਾ ਹੈ। ਧੰਨਵਾਦ।
ਕਿੱਥੇ ਪਿੰਟੂ, ਕਿੱਥੇ? ਅੱਗੇ ਚਲਾ ਜਾ। ਖਿੱਚ, ਖਿੱਚ, ਬੋਲਦੇ ਸੀ। ਦੂਜੇ ਪਾਸੇ ਨੂੰ।
ਪੀ ਕਲੱਬ ਮੋਹਾਲੀ ਦੇ ਨੌਜਵਾਨ ਜੋ ਕੁਛ ਜਿਹੜਾ ਕੰਮ ਕਰਦੇ ਨੇ, ਉਹ ਸੱਚਮੁੱਚ ਸ਼ਲਾਘਾਯੋਗ ਹੈ। ਆਮ ਲੋਕਾਂ ਵਿੱਚ ਜਾਂ ਸੁਸਾਇਟੀ ਵਿੱਚ ਵਿਨਾਸ਼ਕਾਰੀ ਤਾਕਤਾਂ ਵੀ ਹੁੰਦੀਆਂ ਨੇ ਔਰ ਵਿਕਾਸਕਾਰੀ ਵੀ। ਜੇ ਸਾਡੇ ਨੌਜਵਾਨਾਂ ਵਿੱਚ ਵਿਕਾਸਕਾਰੀ ਤਾਕਤਾਂ ਨੂੰ ਤਕੜਾ ਕੀਤਾ ਜਾਵੇ, ਤਾਂ ਇਹਦੇ ਨਾਲ ਸਾਰੇ ਮੁਲਕ ਨੂੰ ਫਾਇਦਾ ਪਹੁੰਚੇਗਾ।
ਇਹ ਜਿਹੜੇ ਪੀ ਕਲੱਬ ਦੇ ਨੌਜਵਾਨ ਨੇ, ਇਹ ਇੱਕ ਐਸਾ ਚੰਗਾ ਕੰਮ, ਕਿਉਂਕਿ ਕਿਹਾ ਗਿਆ ਹੈ ਕਿ ਵਾਕਈ ਬਹੁਤ ਅੱਛਾ ਕੰਮ ਕਰਦੇ ਨੇ। ਯਾਨੀ ਕਿ ਸਿਰਫ ਇਹ ਰਾਗ ਔਰ ਰੰਗ ਦੀਆਂ ਮਹਿਫਲਾਂ ਹੀ ਅਰੇਂਜ ਨਹੀਂ ਕਰਦੇ, ਬਲਕਿ ਜੇ ਕਿਤੇ ਕੋਈ ਦੁੱਖ ਤਕਲੀਫ, ਪਿੱਛੇ ਪੰਜਾਬ 'ਚ ਹੜ੍ਹ ਆ ਗਏ, ਲੋਕਾਂ ਤੋਂ ਸਾਮਾਨ ਇਕੱਠਾ ਕਰਕੇ ਹੜ੍ਹ ਦੇ ਲੋਕਾਂ ਨੂੰ ਜਾ ਕੇ ਆਪ ਤਕਸੀਮ ਕਰਕੇ ਆਏ। ਖਨੌਰੀ ਵਿੱਚ ਗੈਸ ਕਾਂਡ ਹੋ ਗਿਆ, ਉਹਨਾਂ ਦੇ ਜਿੰਨੇ ਵੀ ਦੁਖੀਏ ਸੀਗੇ ਔਰ ਜ਼ਖਮੀ ਸੀਗੇ, ਸਾਰਿਆਂ ਨੂੰ ਸਾਮਾਨ ਇਕੱਠਾ ਕਰਕੇ ਉੱਥੋਂ ਦੇ ਕੇ ਆਏ। ਜਿੱਥੇ ਇਹ ਸਾਰਾ ਕੁਝ ਕਰਦੇ ਨੇ, ਉੱਥੇ ਮੈਂ ਇਹ ਵੀ ਕਹੂੰਗਾ ਵੀ ਵਿਚਾਰਧਾਰਕ ਤੌਰ ਤੇ ਵੀ ਐਸਾ ਮਾਹੌਲ ਪੈਦਾ ਕਰੋ ਕਿ ਸਾਡੀ ਸੁਸਾਇਟੀ ਦੇ ਵਿੱਚ ਪਿਆਰ ਔਰ ਮੁਹੱਬਤ ਦੀਆਂ ਤਾਕਤਾਂ ਜਿਹੜੀਆਂ ਉਹ ਮੁੜ ਕੇ ਫਿਰ ਤਕੜੀਆਂ ਹੋ ਜਾਣ ਔਰ ਨਫ਼ਰਤ ਔਰ ਜਿਹੜੀ ਸਾਡੇ 'ਚ ਦੂਰੀ ਪੈਦਾ ਹੋਈ ਹੋਈ ਹੈ, ਇਹਨੂੰ ਅਸੀਂ ਦੂਰ ਕਰੀਏ। ਇਹਨਾਂ ਲਫ਼ਜ਼ਾਂ ਨਾਲ ਮੈਂ ਇਸ ਪੀ ਕਲੱਬ ਦੇ ਨੌਜਵਾਨਾਂ ਨੂੰ ਔਰ ਸਾਰੇ ਅਹੁਦੇਦਾਰਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਪੇਸ਼ ਕਰਦਾ।
ਚਲਾਵਾਂਗੇ ਜੇਕਰ ਤੁਹਾਡਾ ਸਹਿਯੋਗ ਸਾਨੂੰ ਰਹੇਗਾ। ਜੇਕਰ ਥੋੜਾ ਬਹੁਤਾ ਹੱਲਾ ਗੁੱਲਾ ਪੈਂਦਾ ਹੈ ਤਾਂ ਹੋ ਸਕਦਾ ਸਾਨੂੰ ਇਹ ਪ੍ਰੋਗਰਾਮ ਛੇਤੀ ਕਲੋਜ਼ ਕਰਨਾ ਪਵੇ। ਇਸ ਕਰਕੇ ਮੈਂ ਸਰੋਤਿਆਂ ਨੂੰ ਬੇਨਤੀ ਕਰਾਂਗਾ, ਸ਼ਾਂਤੀਪੂਰਵਕ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਵੱਧ ਤੋਂ ਵੱਧ ਸਹਿਯੋਗ। ਧੰਨਵਾਦ।
ਸਿੰਘ, ਸ਼੍ਰੀ ਭਗਤ ਸਿੰਘ ਜੀ ਅਤੇ ਮੇਰੇ ਹੋਰ ਪਤਵੰਤੇ ਦੋਸਤੋ, ਸਮੁੱਚੇ ਵਿਸ਼ਵ ਵਿੱਚ ਸ਼ਾਂਤੀ, ਉੱਨਤੀ, ਖੁਸ਼ਹਾਲੀ ਅਤੇ ਪ੍ਰਸੰਨਤਾ ਦਾ ਉਦੇਸ਼ ਲੈ ਕੇ ਜਨਮੀ ਇਹ ਕਲੱਬ ਅੱਜ ਆਪਣੀ ਉਮਰ ਦੇ 11ਵੇਂ ਸਾਲ ਦੇ ਦਰ ਤੇ ਦਸਤਕ ਦੇ ਰਹੀ ਹੈ। ਇਸ ਯਕੀਨ ਨਾਲ ਕਿ हम खलूसे दिल से चाहें और खुदा तौफीक दे, एक दिए से जल सकते हैं दुनिया के चिराग। ਵਿਸ਼ਵ ਭਰ ਦੀ ਮਨੁੱਖੀ ਪੀੜਾ ਨੂੰ ਆਪਣੀ ਪੀੜ ਅਤੇ ਕੁਦਰਤੀ ਆਫਤ ਨੂੰ ਆਪਣੇ ਪਿੰਡੇ ਤੇ ਹੰਢਾਈ ਤਕਲੀਫ ਸਮਝਣ ਵਾਲੇ ਹਿੰਮਤੀ ਨੌਜਵਾਨਾਂ ਦੇ ਸੰਗਠਿਤ ਸਮੂਹ ਦਾ ਹੀ ਨਾਮ ਹੈ ਬੀ ਕਲੱਬ। ਨੌਜਵਾਨ ਸ਼ਕਤੀ ਨੂੰ ਉਸਾਰੂ ਪਾਸੇ ਵੱਲ ਸੇਧਤ ਕਰਨਾ, ਘੋਰ ਦੁੱਖਾਂ ਦੀ ਘੜੀ ਮਾਨਵਤਾ ਦੀ ਨਿਰਵਾਣ ਸੇਵਾ ਵਿੱਚ ਜੁਟ ਜਾਣਾ ਸੱਚਮੁੱਚ ਸ਼ੁਭ ਕਰਮ ਹੈ, ਜਿਸ ਤੋਂ ਕਬਹੂ ਨਾ ਟਰੋ ਸਾਡਾ ਪਰਨ ਹੈ। ਬੀ ਕਲੱਬ ਇੱਕ ਨਿਰੋਲ ਗੈਰ ਰਾਜਨੀਤਿਕ ਸੰਸਥਾ ਹੈ, ਜੋ ਸਮਾਜਿਕ ਅਤੇ ਸੱਭਿਆਚਾਰਕ ਖੇਤਰਾਂ ਵਿੱਚ ਬਰਾਬਰ ਦੀ ਸਰਗਰਮੀ ਨਾਲ ਗਤੀਸ਼ੀਲ ਹੈ। ਇਸ ਲਈ ਨਹਿਰੂ ਯੁਵਾ ਕੇਂਦਰ ਅਤੇ ਸਹਾਇਕ ਡਾਇਰੈਕਟਰ ਯੂਥ ਸਰਵਿਸ ਰੋਪੜ ਨਾਲ ਵੀ ਜੁੜੀ ਹੋਈ ਹੈ। ਇਸ ਤਰ੍ਹਾਂ ਇਹਨਾਂ ਦੋਵਾਂ ਵੱਲੋਂ ਆਯੋਜਿਤ ਸਮਾਰੋਹਾਂ ਵਿੱਚ ਸ਼ਿਰਕਤ ਦੇ ਨਾਲ ਨਾਲ ਅਨੇਕਾਂ ਵਰਕ ਕੈਂਪ, ਟਰੈਕਿੰਗ ਤੇ ਸਾਈਕਲ ਟੂਰ, ਬਾਲ ਮਹੋਤਸਵ, ਯੂਥ ਲੀਡਰਸ਼ਿਪ ਕੈਂਪ, ਕੌਮੀ ਏਕਤਾ, ਬਹੁ ਰਾਜੀ ਸੱਭਿਆਚਾਰਕ ਫਿਲਮ ਚੰਦ ਰਾਜੂ ਇਸ ਕਲੱਬ ਦੇ ਬੀਤੇ ਇਤਿਹਾਸ ਦੇ ਹਾਸਲ ਹਨ। 1988 ਦੀ ਹੜ੍ਹਾਂ ਤੋਂ ਪ੍ਰਭਾਵਿਤ ਮਾਨਵਤਾ ਦੀ ਕਲੱਬ ਦੇ ਮੈਂਬਰਾਂ ਨੇ ਤਨ ਮਨ ਧਨ ਦੀ ਯਥਾਸ਼ਕਤ ਸੇਵਾ ਕੀਤੀ। ਘਨੌਰੀ ਖੇੜਾ ਵਿਖੇ ਹੁਣੇ ਜਿਹੇ ਵਾਪਰੇ ਗੈਸ ਕਾਂਡ ਦੇ ਦੁਖੀਆਂ ਨੂੰ ਆਪਣੇ 90 ਦੀ ਬਚਦੀ ਹੁੰਦੀ ਸਮੇਂ ਕੋਲ ਪਹੁੰਚ ਕੇ ਮਨੁੱਖਤਾ ਪ੍ਰਤੀ ਆਪਣਾ ਫਰਜ਼ ਅਦਾ ਕੀਤਾ ਹੈ। ਨਿਸ਼ਾਨਾ ਉਸ ਨੂੰ ਅੰਗਹੀਣ ਅਤੇ ਹੋਣਹਾਰ ਪਰ ਲੋੜਵੰਦ ਸਕੂਲ ਵਿਦਿਆਰਥੀਆਂ ਦੇ ਲੇਖੇ ਲਾਉਣਾ ਹੈ। ਇਹ ਸਭ ਕੁਝ ਨੇਪਰੇ ਚਾੜ੍ਹੇਗਾ ਸਿਰਫ ਕਲੱਬ ਦੇ ਪ੍ਰਧਾਨ ਜਾਂ ਸਕੱਤਰ ਜਾਂ ਅਹੁਦੇਦਾਰ ਕਰਕੇ ਹੀ ਨਹੀਂ, ਸਗੋਂ ਸਮੂਹ ਮੈਂਬਰ ਮੈਂਬਰਾਂ ਦੇ ਉੱਦਮ ਸਦਕਾ ਚੰਡੀਗੜ੍ਹ ਅਤੇ ਮੋਹਾਲੀ ਤੁਹਾਡੇ ਜਿਹੇ ਸੂਝਵਾਨ ਤੇ ਸੂਰਜ ਕਲਾ ਪ੍ਰੇਮੀਆਂ ਦੇ ਪਿਆਰ ਸਦਕਾ, ਜੋ ਸਮੇਂ-ਸਮੇਂ ਭਰਪੂਰ ਵਿੱਤੀ ਸਹਾਇਤਾ ਦੇ ਨਾਲ-ਨਾਲ ਸਾਡੀ ਹੌਸਲਾ ਅਫਜ਼ਾਈ ਵੀ ਕਰਦੇ ਹਨ। ਆਪ ਸਭ ਦੇ ਨਿੱਘੇ ਸਹਿਯੋਗ ਲਈ ਧੰਨਵਾਦ ਕਰਦਾ ਹੋਇਆ ਪੀ ਕਲੱਬ ਵੱਲੋਂ ਆਪਣਾ ਕਰਮ ਮੁੜ ਦੁਹਰਾਉਂਦਾ ਹੋਇਆ, ਦੇ ਸ਼ਿਵਾਵਰ ਮੋਹਿ ਕਹੇ, ਸ਼ੁਭ ਕਰਮਨ ਸੇ ਕਬਹੂ ਨਾ ਟਰੋ, ਸ਼ੁਭ ਕਰਮਨ ਸੇ ਕਬਹੂ ਨਾ ਟਰੋ, ਕਬਹੂ ਨਾ ਟਰੋ।
ਦੇ ਸਰਪ੍ਰਸਤ ਸਰਦਾਰ ਗੁਰਸ਼ਰਨ ਸਿੰਘ ਨਾਟਕਕਾਰ, ਜਿਹੜੇ ਆਪਣੇ ਟੋਆ ਨਾਟਕ ਲਈ ਆਪਣੇ ਦੇਸ਼ ਵਿੱਚ ਹੀ ਨਹੀਂ, ਵਿਦੇਸ਼ਾਂ ਤੱਕ ਬਹੁਤ ਨਾਂ ਕਮਾ ਚੁੱਕੇ ਹਨ ਔਰ ਜਿਨ੍ਹਾਂ ਨੇ ਵਹਿਮਾਂ ਭਰਮਾਂ ਤੋਂ ਪਰਦਾ ਚੁੱਕਣ ਲਈ ਆਪਣਾ ਪੂਰਾ ਚਿਰ ਲਾ ਰੱਖਿਆ ਹੈ, ਉਹ ਤੁਹਾਡੇ ਸਾਹਮਣੇ 2 ਮਿੰਟਾਂ ਲਈ ਆ ਕੇ ਸਾਡੇ ਕਲੱਬ ਦੇ ਨੌਜਵਾਨਾਂ ਨੂੰ ਅਸ਼ੀਰਵਾਦ ਦੇਣਗੇ ਔਰ ਦੋ ਸ਼ਬਦ ਕਹਿਣਗੇ। ਸਰਦਾਰ ਗੁਰਸ਼ਰਨ ਸਿੰਘ।
ਮੈਂ ਪੀ ਕਲੱਬ ਦੇ ਸਾਰੇ ਜਿਹੜੇ ਪ੍ਰਬੰਧਕ ਨੇ, ਉਹਨਾਂ ਨੂੰ ਆਪਣੀਆਂ ਸ਼ੁਭਇੱਛਾਵਾਂ ਦੇਣਾ ਔਰ ਇਹ ਉਮੀਦ ਕਰਨਾ ਕਿ ਤੁਸੀਂ ਜਿਹੜੇ ਅੱਜ ਦੇ ਕਲਾਕਾਰ ਆਏ ਨੇ, ਉਹਨਾਂ ਦੇ ਸਾਰੇ ਪ੍ਰੋਗਰਾਮ ਨੂੰ ਬੜੇ ਧਿਆਨ ਨਾਲ ਸੁਣੋਗੇ। ਅੱਜ ਸਾਡੇ ਸੱਭਿਆਚਾਰ ਦੇ ਵਿੱਚ ਇੱਕ ਅਜੀਬ ਕਿਸਮ ਦੀ ਹਲਚਲ ਪਈ ਹੈ ਔਰ ਉਸ ਸੱਭਿਆਚਾਰ ਦੇ ਵਿੱਚੋਂ ਅਸੀਂ ਕੁਝ ਸੇਧਾਂ ਕੱਢਣੀਆਂ। ਤੇ ਮੈਂ ਉਮੀਦ ਕਰਨਾ ਕਿ ਪੀ ਕਲੱਬ ਦਾ ਜਿਹੜਾ ਇਹ ਉਪਰਾਲਾ ਹੈ, ਇਹ ਜ਼ਰੂਰ ਚੰਗਾ ਸਾਬਤ ਹੋਏਗਾ। ਤੇ ਇਹਦੇ ਨਾਲ ਹੀ ਤੁਹਾਡਾ ਬਹੁਤ ਬਹੁਤ ਧੰਨਵਾਦ।
ਔਰ ਮੈਂ ਇਹਨਾਂ ਨੂੰ ਕਹਾਂਗਾ ਕਿ ਘੱਟ ਤੋਂ ਘੱਟ ਸਮੇਂ ਵਿੱਚ ਆਪਣਾ ਦੱਸਣ।
ਮੈਂ ਆਪਣੇ ਸਾਥੀਆਂ ਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਜਿਹੜਾ ਇਹ ਸੱਭਿਆਚਾਰਕ ਪ੍ਰੋਗਰਾਮ ਸਾਡੇ ਸਾਥੀ ਕਰ ਰਹੇ ਹਨ ਤੇ ਮੈਂ ਆਪਣੇ ਸਾਥੀਆਂ ਨੂੰ